ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ? ਲਗਾ- ਇੱਕ ਇੱਕ ਮਿੰਟ ਜੀ, ਅ, ਕਿਹੋ ਜਿਹਾ
ਹੁੰਗਾਰਾ ਤੁਹਾਡੇ ਸਾਹਮਣੇ ਹੈ ਜੀ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੈ। ਵੱਡੇ ਪੈਮਾਨੇ ਤੇ ਕਾਂਗਰਸ ਦੀ ਜਿੱਤ ਸਮੁੱਚੇ ਪੰਜਾਬ 'ਚ ਹੋ ਰਹੀ ਹੈ। ਮੈਂ ਜੋ ਵੇਖ ਰਿਹਾ, ਸਾਰੇ ਪੰਜਾਬ ਦੇ ਵਿੱਚ ਮੈਂ ਜਾ ਰਿਹਾ। ਅੱਜ ਸਵੇਰੇ ਮੈਂ ਸੰਗਰੂਰ ਤੋਂ ਆਇਆ, ਹੁਣ ਮੈਂ ਬਠਿੰਡੇ ਆ, ਕੱਲ੍ਹ ਮੈਂ ਸਵੇਰੇ ਫਿਰੋਜ਼ਪੁਰ ਹੋਣਾ, ਫਿਰ ਰਾਤ ਫਰੀਦਕੋਟ ਹੋਣਾ, ਫਿਰ ਅਗਲੇ ਦਿਨ ਅਨੰਦਪੁਰ ਹਾਂ, ਅਨੰਦਪੁਰ ਸਾਹਿਬ ਹਾਂ, ਉਸ ਤੋਂ ਬਾਅਦ ਜਲੰਧਰ ਹੋਣਾ ਜੀ, ਫਿਰ ਖਡੂਰ ਸਾਹਿਬ, ਫਿਰ ਅੰਮ੍ਰਿਤਸਰ, ਫਿਰ ਪਟਿਆਲਾ। ਤੋਂ ਸਾਰੇ ਜ਼ਿਲ੍ਹਿਆਂ ਵਿੱਚ ਗੇੜਾ ਲੱਗ ਰਿਹਾ। ਮੇਰਾ ਵੇਖੋ, ਦੋ ਚੀਜ਼ਾਂ ਨੇ। ਬੀਜੇਪੀ ਮਹਦੂਦ ਰਹਿ ਗਈ ਸ਼ਹਿਰਾਂ ਤੱਕ, ਪੰਜਾਬ ਵਸਦਾ ਪਿੰਡਾਂ ਵਿੱਚ। ਪੰਜਾਬ ਦੇ ਵਿੱਚ ਸਿੱਧੇ ਤੌਰ ਤਿੰਨ ਹੀ ਹੈ ਨੇ ਜਿਹੜੇ ਬੀਜੇਪੀ ਦੇ ਅਗੇਂਸਟ, ਤਿੰਨ ਹੀ ਆਪਸ਼ਨਸ ਹੈ ਨੇ ਲੋਕਾਂ ਕੋਲ, ਕਾਂਗਰਸ, ਇੱਕ ਆਪ ਹੈ ਤੇ ਇੱਕ ਅਕਾਲੀ ਦਲ। Akali Dal is seen to be second, ਸਮਝੋ ਇੱਕੋ ਹੀ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਤੋ ਰਹਿ ਗਈ ਆਪ ਤੇ ਅਸੀਂ। ਕੇਜਰੀਵਾਲ ਸਾਹਿਬ ਨੇ ਪਟਨੇ ਦੀ ਰੈਲੀ ਦੇ ਵਿੱਚ ਤੇ ਉਧਵ ਠਾਕਰੇ ਜੀ ਨੇ ਤੇ ਮਮਤਾ ਬੈਨਰਜੀ ਨੇ ਐਲਾਨ ਕੀਤਾ ਸੀ ਕਿ ਜੇ ਇੰਡੀਆ ਬਲਾਕ ਨੂੰ ਮੈਜੋਰਟੀ ਮਿਲੇਗੀ ਤੇ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ। ਤਾਂ ਮੇਰੀ ਅਪੀਲ ਸਮੁੱਚੇ ਪੰਜਾਬੀਆਂ ਨੂੰ ਇਹ ਹੈ ਕਿ ਜੇ ਸਾਡਾ ਹੀ ਪ੍ਰਧਾਨ ਮੰਤਰੀ ਬਣਾਉਣਾ ਤਾਂ ਫਿਰ ਆਪ ਨੂੰ ਵੋਟ ਕਿਉਂ ਪਾਣੀ ਹੈ? ਫਿਰ ਸਿੱਧੀ ਸਾਨੂੰ ਵੋਟ ਪਾਓ। ਜਦੋਂ ਅਸੈਂਬਲੀ ਦੀ ਇਲੈਕਸ਼ਨ ਆਉਣਗੀਆਂ, ਫਿਰ ਇਹ ਸੂਬੇ ਦੀ ਇਲੈਕਸ਼ਨ ਤੇ ਇਹਨਾਂ ਦਾ ਹਿਸਾਬ ਕਿਤਾਬ ਕਰ ਲਾਂਗੇ ਜੀ। ਨੰਬਰ ਦੋ ਇਹ ਹੈ ਕਿ ਵੱਡੇ ਪੈਮਾਨੇ ਤੇ ਕਿਸਾਨ ਯੂਨੀਅਨਸ, ਅਸੀਂ ਜਿਹੜੀ ਐਮਐਸਪੀ ਆਲਰੇਡੀ ਉਹਦੀ ਗਾਰੰਟੀ, ਲੀਗਲ ਗਾਰੰਟੀ ਦੇ ਦਿੱਤੀ ਹੈ। ਇਹੀ ਮੰਗ ਸੀ ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੀ। ਫੌਜ ਦੀ ਭਰਤੀ ਅਸੀਂ ਜਿਹੜੀ ਉਹਨਾਂ ਦੀ ਅਗਨੀਵੀਰ ਸਕੀਮ ਹੈ, ਸਕ੍ਰੈਪ ਕਰਤੀ ਹੈ। ਪੰਜਾਬ ਦੀ ਪਹਿਚਾਨ ਹੀ ਜੈ ਜਵਾਨ ਤੇ ਜੈ ਕਿਸਾਨ ਨਾਲ ਸੀ। ਅਸੀਂ ਦੋਨੋਂ ਚੀਜ਼ਾਂ ਉਹ ਕਰਨ ਨੂੰ ਜਾ ਰਹੇ ਹਾਂ ਤੇ ਵੱਡੇ ਪੈਮਾਨੇ ਤੇ ਹਰ ਸੈਕਸ਼ਨ ਐਂਡ ਲੋਕਾਂ ਨੂੰ ਇਹ ਪਤਾ ਕਿ ਜਿਹੜਾ ਮੋਦੀ ਹੈ, ਜੇ ਇਹਨਾਂ ਨੂੰ ਟੂ ਥਰਡ ਮੈਜੋਰਟੀ ਮਿਲ ਗਈ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਕਨਸਟੀਟਿਊਸ਼ਨ ਹੈ, ਸੰਵਿਧਾਨ ਹੈ, ਉਹ ਇਹਨਾਂ ਨੇ ਬਦਲਣਾ। ਦਲਿਤ ਵੀਰਾਂ ਨੂੰ, ਪਛੜੀਆਂ ਸ਼੍ਰੇਣੀਆਂ ਨੂੰ, ਘੱਟ ਗਿਣਤੀਆਂ ਨੂੰ, ਇਕਨੋਮਿਕਲੀ ਬੈਕਵਰਡ ਲੋਕਾਂ ਦੀਆਂ ਜਿੰਨੀਆਂ ਰਿਜ਼ਰਵੇਸ਼ਨਸ ਨੇ ਖਤਮ ਕਰ ਦਿੱਤੀਆਂ ਜਾਣਗੀਆਂ ਜੀ। ਤੇ ਇਹਨਾਂ ਨੇ ਤੇ ਅਮੀਰ ਆਦਮੀ ਦਾ ਹੱਥ ਫੜਿਆ, ਗਰੀਬ ਆਦਮੀ ਦਾ ਹੱਥ ਹਮੇਸ਼ਾ ਕਾਂਗਰਸ ਨੇ ਫੜਿਆ। ਆਪ ਮੈਂ ਸਮਝਣਾ ਰਾਜ ਕਰਨ ਦੇ ਕਾਬਲ ਹੀ ਹੈ। ਇੱਕ ਤੇ ਇੱਕ ਐਕਸਪੈਰੀਮੈਂਟ ਸੀ, ਦਿਲ ਤੋਂ ਕੀਤਾ ਐਕਸਪੈਰੀਮੈਂਟ ਸੀ। ਦਿਲ ਦੇ ਕੀਤੇ ਐਕਸਪੈਰੀਮੈਂਟ ਆਮ ਤੌਰ ਗਲਤ ਹੁੰਦੇ ਨੇ, ਦਿਮਾਗ ਤੋਂ ਕੀਤੇ ਹੋਏ ਐਕਸਪੈਰੀਮੈਂਟ ਠੀਕ ਨਿਕਲਦੇ ਨੇ। ਤੋ ਇਸ ਗੱਲ ਕਾਰਨ ਮੈਂ ਬੇਨਤੀ ਕੀਤੀ ਹੈ, ਮਤਦਾਨ ਕਰੋ, ਦਿਲ ਦਾਨ ਨਾ ਕਰੋ, ਮਤਦਾਨ ਕਰੋ। ਮਤ ਦੇ ਇਸਤੇਮਾਲ ਕਰੀਏ ਤੇ ਚੰਗੀ ਪਾਰਟੀ ਨੂੰ ਲੈ ਕੇ ਆਈਏ, ਚੰਗੇ ਲੋਕਾਂ ਨੂੰ ਲੈ ਕੇ ਆਈਏ। ਭਗਵੰਤ ਜਿਹੜਾ ਇਹ ਇੰਨਾ ਕਿ ਇਹਦੇ ਚ ਇੰਜਨ ਛੋਟਾ ਸੀ, ਮਰੂਤੇ ਵਰਗਾ ਬੋਝ ਬਹੁਤ ਸਵਾਰੀਆਂ ਬਹੁਤੀਆਂ ਪੈ ਗਈਆਂ, ਹੁਣ ਮਿਸ ਕਰਨਾ ਸ਼ੁਰੂ ਕਰਤਾ। ਮਿਸਿੰਗ ਹੁੰਦੀ ਨਾ, ਕਾਲਾ ਧੂਆਂ ਛੱਡੀ ਜਾਂਦਾ ਤੇ ਮਿਸਿੰਗ ਕਰੀ ਜਾਂਦਾ। ਸਰਕਾਰ ਚੱਲਣ ਦੇ ਨਾਂ ਨਹੀਂ। ਕੋਈ ਇੱਕ ਸਿੰਗਲ ਕੰਮ, ਮੇਰਾ ਓਪਨ ਚੈਲੰਜ, ਇੱਕ ਸਿੰਗਲ ਕੰਮ ਪੰਜਾਬ ਦੇ ਪਿੰਡਾਂ ਵਿੱਚ ਪਿਛਲੇ ਸਵਾ ਦੋ ਸਾਲ ਦੱਸੇ ਭਗਵੰਤ ਨੇ ਕੀਤਾ।
ਬੁਢਾਪਾ ਪੈਨਸ਼ਨਾਂ ਦਿੱਤੀਆਂ ਹੋਣ, ਸ਼ਗਨ ਸਕੀਮ ਦਿੱਤੀ, ਔਰਤਾਂ ਦੇ ਨਾਂ ਤੇ ਹਜ਼ਾਰ ਰੁਪਈਆ ਦਿੱਤਾ ਹੋਏ। ਨਿਰਾ ਕੁਫਰ, ਝੂਠ ਬੋਲਣਾ ਤੇ ਕੁਫਰ ਤੋਲਣਾ, ਉਹ ਇਹਨਾਂ ਦੀ ਪਛਾਣ ਬਣ ਚੁੱਕੀ ਹੈ। ਤੋ ਇਸ ਗੱਲ ਦੇ ਹਾਂਜੀ
ਤੁਸੀਂ ਭਾਜਪਾ ਦਾ ਜ਼ਿਕਰ ਕੀਤਾ ਜੀ, ਆਉਂਦੇ ਦਿਨਾਂ 'ਚ ਪੀਐਮ punjab ਦੇ ਦੌਰੇ ਤੇ ਆ ਰਹੇ ਨੇ, ਰੈਲੀਆਂ ਨੂੰ ਸੰਬੋਧਨ, ਕਿਸ ਤਰ੍ਹਾਂ ਦੇਖਦੇ ਹੋ punjab ਦੀ ਰਾਜਨੀਤੀ?
ਨਹੀਂ, ਜਿੰਨੀ ਵਾਰ ਮਰਜ਼ੀ ਆ ਜਾਣ ਪੀਐਮ ਸਾਹਿਬ, ਜਿੰਨੀ ਵਾਰ ਮਰਜ਼ੀ ਆ ਜਾਣ, ਵਿਰੋਧ ਹੈ ਨਰਿੰਦਰ ਮੋਦੀ ਹੋਣਾ ਦੀ ਵਿਰੋਧ ਹੈ, ਇਹਨਾਂ ਦੀ ਸੋਚ ਦੀ ਵਿਰੋਧ ਹੈ।
ਅੱਛਾ,
ਇਹ ਐਂਟੀ punjab ਨੇ ਐਂਡ ਵਿਸ਼ੇਸ਼ ਤੌਰ ਘੱਟ ਗਿਣਤੀਆਂ ਦੇ ਉਲਟ ਨੇ। ਤੁਸੀਂ ਸਮਝ ਹੀ ਗਏ ਹੋ ਕਿਹੜੀ ਘੱਟ ਗਿਣਤੀ ਮੈਜੋਰਟੀ ਚ punjab 'ਚ ਉਹਨਾਂ ਦੇ।
ਲੁਧਿਆਣਾ ਸੀ ਲੁਧਿਆਣਾ ਸੀਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਲੁਧਿਆਣੇ ਸੌ ਪਰਸੈਂਟ ਰਾਜਾ ਵੜਿੰਗ ਜਿੱਤ ਰਿਹਾ ਜੀ।
ਠੀਕ ਹੈ ਜੀ।
ਮੁਕਾਬਲਾ ਸਾਡਾ ਆਪ ਨਾਲ, ਤੀਜੇ ਨੰਬਰ ਤੇ ਬਿੱਟੂ ਹੈ। ਉਹਨੂੰ ਮੈਂ ਦੱਸਿਆ ਸੀ ਕਿ ਨਿਹੰਗਾਂ ਦੇ ਬਾਟੇ ਵਰਗਾ ਮਾਂਜਾਂਗੇ, ਬਾਟੇ ਵਰਗਾ ਮਾਂਜਿਆ ਗਿਆ ਜੀ।
ਸੰਗਰੂਰ ਸੀਟ ਤੇ ਖਹਿਰਾ ਸਾਹਿਬ ਦੇ ਬਿਆਨ, ਉਹ ਸਟੇਟਮੈਂਟ ਜੋ ਦਿੱਤੀ ਹੈ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ?
ਸੰਗਰੂਰ ਸੰਗਰੂਰ ਚਲੋ ਸੰਗਰੂਰ ਵੇਖੋ, ਜਿਹੜੀ ਖਹਿਰਾ ਸਾਹਿਬ ਦੀ ਸਟੇਟਮੈਂਟ ਹੈ, ਮੈਂ ਖਹਿਰਾ ਸਾਹਿਬ ਦੀ ਸਟੇਟਮੈਂਟ ਨਾਲ ਸਹਿਮਤ ਨਹੀਂ।
ਹਾਂਜੀ, ਠੀਕ ਹੈ।
ਇਹ ਉਹਨਾਂ ਦੀ ਸਟੇਟਮੈਂਟ ਪਰਸਨਲ ਕਪੈਸਿਟੀ ਵਿੱਚ। ਕਾਂਗਰਸ ਹਰ ਹਿੰਦੁਸਤਾਨੀ ਦੀ ਕਦਰ ਕਰਦੀ, ਕਿਉਂਕਿ ਸਾਡੇ ਪੰਜਾਬੀ ਸਾਰੇ ਦੇਸ਼ 'ਚ ਬੈਠੇ ਨੇ, ਸਾਡੇ ਪੰਜਾਬੀ ਸਾਰੀ ਦੁਨੀਆ 'ਚ ਬੈਠੇ ਨੇ। ਜੇ ਅਸੀਂ ਇਹੀ ਸਟੇਟਮੈਂਟ ਦੇਣੀ ਸ਼ੁਰੂ ਕਰ ਦਈਏ ਤੇ ਉਹੀ ਗੱਲ ਪੰਜਾਬੀਆਂ ਨਾਲ ਵੀ ਬਾਹਰਲੇ ਸੂਬਿਆਂ 'ਚ ਹੋਏਗੀ। ਸੋ ਅਸੀਂ ਇਹ ਉਹਨਾਂ ਦੀ ਪਰਸਨਲ ਸਟੇਟਮੈਂਟ ਹੈ, ਉਸ ਸਟੇਟਮੈਂਟ ਨੂੰ ਮੈਂ ਸਹਿਮਤ ਨਹੀਂ, ਨਾ ਸਾਡੀ ਪਾਰਟੀ ਸਹਿਮਤ ਹੈ। ਹਰ ਹਿੰਦੁਸਤਾਨੀ punjab ਦੇ ਵਿੱਚ ਜਿਹੜਾ ਵੀ ਆਂਦਾ, ਮਿਹਨਤ ਕਰਦਾ। ਸਾਡੇ ਘਰਾਂ ਵਿੱਚ ਰੋਟੀ ਨਹੀਂ ਬਣ ਸਕਦੀ ਜੇ ਬਾਹਰਲੇ ਆਪਣੇ ਨਾ ਆਉਣ, ਵਾਹੀ ਨਹੀਂ ਹੋ ਸਕਦੀ ਜੇ ਬਾਹਰਲੇ ਸਾਡੀ ਮਦਦ ਆ ਕੇ ਨਾ ਕਰਨ। ਸੋ ਉਹ ਵੀ ਸਾਡੇ ਭਰਾ ਨੇ। ਇਸ ਉਹਨਾਂ ਦੀ ਪਰਸਨਲ ਰਾਏ ਹੈ, ਉਸ ਪਰਸਨਲ ਰਾਏ ਨਾਲ ਮੈਂ ਸਹਿਮਤ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।